ਟਾਈਮ ਦੇ ਵਿੱਚ ਗੱਲ ਕਰੀਏ, ਹੰਸਾਲੀ ਵਾਲੇ ਮਹਾਂਪੁਰਸ਼ ਹੋਏ ਨੇ, ਠੀਕ ਆ, ਉਹਨਾਂ ਦੇ ਤਪਸਥਾਨ ਤੇ ਜਾਓ ਤੁਸੀਂ, ਉੱਥੇ ਬਹਿ ਕੇ ਇੱਕ ਜਪਜੀ ਸਾਹਿਬ ਦਾ ਪਾਠ ਕਰ ਲਓ। ਉਦੋਂ ਬਾਅਦ ਅੱਖਾਂ ਬੰਦ ਕਰਕੇ ਤੁਸੀਂ ਬਹਿ ਜਾਓ, ਕੁਛ ਨਹੀਂ ਕਹਿਣਾ, ਕੋਈ ਵਾਹਿਗੁਰੂ ਦਾ ਉਚਾਰਨ ਵੀ ਨਾ ਕਰਿਓ, ਸਿਰਫ ਸੁੰਨ ਬੈਠ ਹੋ ਕੇ ਸੁੰਨ ਸਮਾਧ 'ਚ ਬੈਠ ਜਾਓ। ਮਹਾਰਾਜ ਤੁਹਾਡੇ ਤੇ ਇਹੋ ਜਿਹੀ ਕਿਰਪਾ ਕਰਨਗੇ, ਜੋ ਤੁਸੀਂ ਅਰਦਾਸ ਕਰੋਗੇ ਤੁਹਾਡੇ ਤੇ ਕਿਰਪਾ ਹੋਊ।
ਅਜਮਾਈ ਹੋਈ ਹੈ ਜੀ ਗੱਲ ਇਹ?
ਤੁਸੀਂ ਅਜਮਾ ਕੇ ਦੇਖੋ, ਹੰਸਾਲੀ ਸਾਹਿਬ ਚਲੇ ਜਾਓ, ਰਾੜਾ ਸਾਹਿਬ ਚਲੇ ਜਾਓ, ਮਸਤੂਆਣਾ ਸਾਹਿਬ ਚਲੇ ਜਾਓ।
ਕੀ ਹੁੰਦਾ ਜੀ?
ਉਹ ਤੁਸੀਂ ਕਰਕੇ ਦੇਖੋ, ਪ੍ਰੈਕਟੀਕਲ ਕਰਕੇ।
ਫਿਰ ਵੀ ਕੀ ਹੁੰਦਾ ਬਾਬਾ ਜੀ?
ਤੁਸੀਂ ਕਰਕੇ ਦੇਖੋ, ਹੁਣ ਦੱਸਣ ਦੀ ਦੇਖੋ।
ਬਾਬਾ ਜੀ, ਆਪਾਂ ਜਿਹੜੀ ਸੰਗਤ ਸੁਣ ਰਹੀ ਆ ਉਹਨਾਂ ਨੂੰ ਕਿਵੇਂ ਦੱਸਾਂਗੇ?
ਉਹ ਜਦੋਂ ਜਾਣਗੇ ਨਾ, ਜਾਣਗੇ ਤਾਂ ਕਰਕੇ ਦੇਖਣਗੇ। ਹਰ ਇੱਕ ਦਾ ਆਪਣਾ ਆਪਣਾ ਪ੍ਰੈਕਟੀਕਲ।
ਨਹੀਂ, ਅਧੂਰਾ ਜਵਾਬ ਆ ਬਾਬਾ ਜੀ।
ਨਹੀਂ, ਅਧੂਰਾ ਨਹੀਂ, ਦੇਖੋ ਅਧੂਰਾ ਨਹੀਂ, ਦੇਖੋ ਮੈਂ ਤੁਹਾਨੂੰ ਦੱਸਦਾ, ਤੁਸੀਂ ਕਰੋਗੇ ਨਾ ਜਦੋਂ ਉੱਥੇ ਪਾਠ ਕਰੋਗੇ, ਉਸ ਤੋਂ ਬਾਅਦ ਤੁਹਾਨੂੰ ਇੱਕ ਪੋਜ਼ਿਟਿਵ ਵਾਈਬ ਆਊ।
ਓਕੇ।
ਜਦੋਂ ਜਿੱਥੇ ਹੁਣ ਨਾਮ ਜਪਿਆ ਜਾਂਦਾ, ਸਿਮਰਨ ਕਰਿਆ ਜਾਂਦਾ, ਉਹਦਾ ਤੁਸੀਂ ਉੱਥੇ ਔਰਾ ਦੇਖੋ ਵੀ ਕਿੰਨਾ ਵਧੀਆ, ਆਪਾਂ ਨੂੰ ਕਹਿੰਦੇ ਵੀ ਇੱਥੇ ਆ ਕੇ ਜੀ ਲੱਗਦਾ, ਦਿਲ ਲੱਗਦਾ, ਠੀਕ ਆ। ਉੱਥੇ ਮਹਾਂਪੁਰਸ਼ਾਂ ਨੇ ਤਪ ਕੀਤਾ ਆ, ਪਰਮਾਤਮਾ ਨਾਲ ਜੋੜਿਆ ਉਹਨਾਂ ਨੇ, ਕਿੰਨੀ ਕਿੰਨੀ ਦੁਨੀਆ ਜੋੜਤੀ, ਕਿੰਨੇ ਕਿੰਨੇ ਲੱਖਾਂ ਕਰੋੜਾਂ ਬੰਦਿਆਂ
ਉਹਨਾਂ ਦੇ ਪਰਮਾਣੂ ਨੇ ਜੀ ਉੱਥੇ ਤਪਦੇ।
ਫਿਰ ਉਹ ਤਪ ਨੇ ਨਾ, ਉੱਥੇ ਜਦੋਂ ਤੁਸੀਂ ਅਰਦਾਸ ਕਰੋਗੇ, ਉੱਥੇ ਉਹ ਦੁਨੀਆ ਦਾ ਭਲਾ ਕਰਦੇ ਸੀ। ਅੱਜ ਵੀ ਉਹ ਸੂਖਮ ਰੂਪ ਦੇ ਵਿੱਚ ਉੱਥੇ ਹੀ ਨੇ, ਉਹ ਕਿਹੜਾ ਕਿਤੇ ਗਏ ਨੇ।
ਉਹ ਨੋਟਾਂ ਵਾਲੀ ਜੇਬਾਂ ਕਾਤੇ ਬਣਾ ਕੇ ਰੱਖਦੇ ਸੀ, ਇੰਨੇ ਇੰਨੇ ਨੋਟ ਜੇਬਾਂ ਦੇ ਵਿੱਚ ਜੀ?
ਮੌਜ ਹੁੰਦੀ ਆ ਸਾਧੂ ਸੰਤਾਂ ਦੀ, ਆਪਾਂ ਉਹਦੇ ਬਾਰੇ ਕਿੰਤੂ ਪਰੰਤੂ ਕਰੀਏ, ਆਪਣੀ ਇੰਨੀ ਸੁੱਧ ਬੁੱਝ ਹੈ ਨੀ ਗੀ। ਹਰ ਕੋਈ ਪੀਰ ਫਕੀਰ ਸਾਧੂ ਸੰਤ ਦੀ ਆਪਣੀ ਮੌਜ ਆ, ਉਹ ਆਪਣੀ ਮੌਜ ਦੇ ਅਨੁਸਾਰ ਰਹਿੰਦਾ ਗਾ। ਦੁਨੀਆ ਤੋਂ ਨਿੰਦਿਆ ਵੀ ਸਾਧੂ ਕਰਾਉਂਦੇ ਨੇ, ਆਪ ਜਾਣ ਬੁੱਝ ਕੇ ਕਰਾਉਂਦੇ ਨੇ।
ਬਿਲਕੁਲ।
ਦੁਨੀਆ ਤੋਂ ਸੋਭਾ ਕਰਾਉਣੀ ਹੋਵੇ, ਉਹ ਵੀ ਉਹਨਾਂ ਦੀ ਛਿਨ ਮਾਤਰ ਆ, ਉਹ ਵੀ ਉਹ ਆਪ ਹੀ ਕਰਾ ਲੈਂਦੇ ਨੇ।